ਲਾਰੈਂਸ ਬਿਸ਼ਨੋਈ ਤੋਂ ਵੀ ਵੱਧ ਗਾਂਹ ਦੀ ਗੱਲ ਹੈ ਇਹਦੀ। ਅਰਸ਼ ਡੱਲੇ ਹੋਰੀ ਤਾਂ ਨਿੱਕੇ ਇਹਦੇ ਖਿਡਾ- ਮਤਲਬ ਫਿਰ ਕਹਿੰਦਾ ਮੈਂ ਪਨਾਹ ਵੀ ਦਿੰਦਾ ਰਿਹਾ ਇਹਨਾਂ ਨੂੰ। ਸੁਣਿਓ ਸਾਰੀ ਗੱਲ ਧਿਆਨ ਨਾਲ। ਆਹ ਸੁਣੋ, ਹੋ ਗਈ ਪੂਰੀ। ਆ ਅਗਲੀ ਸੁਣਿਓ, ਕਹਿੰਦਾ ਮੇਰੇ ਕੋਲ ਗਲੌਕ ਦਾ ਪਿਸਟਲ ਉੱਥੇ ਪਿਆ ਘਰੇ, ਇਹ ਬਾਹਰ ਸੀ ਤੇ ਕਹਿੰਦਾ ਗਲੌਕ ਪਿਆ, ਸੁਣਿਓ ਧਿਆਨ ਨਾਲ, ਅਸਲਾ ਵੀ ਰੱਖਿਆ ਹੋਇਆ ਸੀ।
ਹੁਣ ਮੇਰੇ ਕੋਲ, ਤੈਨੂੰ ਸਹੀ ਗੱਲ ਦੱਸਾਂ, ਮੇਰੇ ਕੋਲ ਪਏ ਆ ਦੋ ਚਾਰ ਚੀਜ਼ਾਂ ਵੇਚਣ ਵਾਲੀਆਂ ਹਨਾ।
ਹੂੰ।
ਗਲੋਕ ਪਿਆ ਵਾ ਸਾਢੇ ਚਾਰ ਲੱਖ ਰੁਪਏ ਦਾ, ਪਰ ਉਹ ਭੈਣ ਚੋਦ ਉਹ ਇਦਾਂ ਦੀ ਚੀਜ਼ਾਂ ਨਹੀਂ ਸਾਡੇ ਦੁਕਾਨ ਤੇ ਜਾ ਕੇ ਵੇਚੀ ਆਪਾਂ।
ਹੂੰ। ਹੂੰ।
ਪਿੰਡ ਲੈ ਲਿਆ ਸੀ, ਮਤਲਬ ਰਖਾਇਆ ਕਿਤੇ ਮੈਂ ਹੈਂ, ਪਰ ਉਹ ਮੈਨੂੰ ਲਿਆ ਤੇ ਮੈਂ ਕਿਸੇ ਕਾਰਜ ਵਾਸਤੇ ਹੀ ਹੈ ਨਾ, ਪਰ ਮੈਨੂੰ ਐਂ ਲੱਗਦਾ ਵੀ ਉਹ ਉਹਦੀ ਕੋਈ ਲੋੜ ਨਹੀਂ ਪੈਣੀ ਹਾਲ ਦੀ ਘੜੀ ਦੋ ਚਾਰ ਸਾਲ ਵਾਸਤੇ ਮੈਨੂੰ, ਦੋ ਤਿੰਨ ਸਾਲ ਵਾਸਤੇ ਹਨਾ, ਮੈਨੂੰ ਹੋਰ ਕਿਸੇ ਪਾਸੇ ਨਿਕਲਣਾ ਪੈਣਾ ਤੇ ਇਦਾਂ ਤਾਂ ਕਿਸੇ ਨੂੰ ਆਪਾਂ ਦੇ ਨਹੀਂ ਸਕਦੇ।
ਹੂੰ।
ਤੇ ਉਹ ਮੈਨੂੰ ਐਂ ਲੱਗਦਾ ਸੀ ਵੀ ਹੁਣ ਉਹਨੂੰ ਵੇਚਾਂ, ਪਰ ਉਹ ਵੇਚਣ ਦੇ ਮਸਲੇ 'ਚ ਪਤਾ ਕੀ, ਇਹੋ ਜਿਹੀਆਂ ਚੀਜ਼ਾਂ ਵੇਚਣ ਦਾ ਸਭ ਤੋਂ ਵੱਡਾ ਰਿਸਕ ਇਹ ਹੁੰਦਾ ਕਿ ਤੁਸੀਂ ਉ- ਉਲਟਾ ਹੋਰ ਪੈਸੇ ਲੱਗ ਜਾਂਦੇ ਉੱਤੇ ਹਨਾ। ਸੋ ਮਤਲਬ ਪੈਸਿਆਂ ਦਾ ਇੰਤਜ਼ਾਮ ਹੋ ਜਾਊਗਾ, ਪਰ ਇਹ ਪ੍ਰੋਮਿਸ ਨਹੀਂ ਹੈਗਾ ਵੀ ਕਦੋਂ ਹੋਊਗਾ। ਜਿਹੜੇ ਮੈਂ ਤੈਨੂੰ ਕਹਿਣ ਡਿਆ ਨਾ ਤਿੰਨ ਹਜ਼ਾਰ ਰੁਪਏ ਤੈਨੂੰ ਦੇਣਾ ਵੱਖਰਾ, ਉਹ ਤਾਂ ਮੈਂ ਦੇ ਦੂੰਗਾ ਦੋ ਤਿੰਨ ਮਹੀਨਿਆਂ ਦੇ ਵਿੱਚ, ਮੈਕਸਿਮਮ ਤਿੰਨ ਮਹੀਨੇ ਲੱਗਣਗੇ।
ਹੂੰ।
ਇਹ ਇਹ ਦਰਾਮ ਦੀ ਗੱਲ ਹੋ ਰਹੀ ਹੈ ਕਿਉਂਕਿ ਉਦੋਂ ਟਰਾਂਸਪੋਰਟ ਕੰਪਨੀ ਦੀ ਗੱਲ ਜਿਹੜੇ ਉਦੋਂ ਗੇੜੇ ਮਾਰਦੇ ਸੀ ਉਹ ਸੀ। ਮਗਰ ਤੁਸੀਂ ਇਹ ਗੱਲ ਵੇਖੋ ਕਿ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਇੱਕ ਤਾਂ ਵਿੱਚ ਗਾਲਾਂ ਵੀ ਬੜੀਆਂ ਕੱਢਦਾ, ਸੁੱਖ ਨਾਲ ਹੋਰ ਜਿਹੜੇ ਸ਼ੌਂਕ ਆ ਉਹ ਵੀ ਮੈਂ ਹੌਲੀ ਹੌਲੀ ਦੱਸੂ। ਮੈਂ ਤਾਂ ਬੋਲਣਾ ਹੀ ਨਹੀਂ ਚਾਹੁੰਦਾ ਸੀ, ਮੈਂ ਛੱਡੋ ਪਰਾਂ, ਜੋ ਗੱਲ ਹੋ ਗਈ ਸੋ ਹੋ ਗਈ। ਮਗਰ ਹੁਣ ਜਦ ਅਗਲਾ ਕਹਿੰਦਾ ਕਿ ਸਾਡੇ ਵਰਗੇ ਨੂੰ ਸੋਧਣਾ ਤੂੰ ਸਾਨੂੰ, ਯਾਰ ਤੁਸੀਂ ਸੋਧੋਗੇ ਡਿਫਾਲਟਰ ਬੰਦੇ, ਮੈਂ ਨਿਕੰਮੇ ਮਹਾ ਨਿਕੰਮੇ ਬੰਦੇ। ਹਾਂ ਠੀਕ ਹੈ, ਤੁਹਾਡੇ I S I ਨਾਲ ਲਿੰਕ ਹੈ, ਗੈਂਗਸਟਰ ਨਾਲ ਲਿੰਕ ਹੈ, ਇਹਦਾ ਇਹ ਮਤਲਬ ਨਹੀਂ ਕਿ ਜਿਹੜਾ ਵਾਕਈ ਗੁਰੂ ਦਾ ਗੁਰੂ ਤੇ ਵਿਸ਼ਵਾਸ ਰੱਖਣ ਵਾਲਾ, ਅਸੀਂ ਵੀ ਉਹਨਾਂ ਚੋਂ ਨਹੀਂ ਕੱਚੇ ਖਿਲਾੜੀਆਂ ਚੋਂ। ਜੇ ਤੁਸੀਂ ਸਮਝੋ ਕਿ ਅਸੀਂ ਡਰ ਜਾਣਾ ਤੁਹਾਡੇ, ਤੁਸੀਂ ਜੋ ਮਰਜ਼ੀ ਕਰੀ ਜਾਓ। ਮਗਰ ਸਰਕਾਰ ਕਿੱਥੇ ਆ? ਆਹ ਆਡੀਓ ਸਰਕਾਰ ਕੋਲ ਹੈ। ਸਰਕਾਰ ਨੇ ਅੱਜ ਤੱਕ ਕਿਸੇ ਦੀ ਪੁੱਛਗਿੱਛ ਕੀਤੀ? ਇਹਦੇ ਚ ਅਗਲੀ ਗੱਲ ਸੁਣੋ ਹੁਣ ਬੜੇ ਧਿਆਨ ਨਾਲ। ਹਾਂ
ਛੇ ਮਹੀਨੇ ਨੂੰ ਕਿਤੇ ਨਾ ਕਿਤੇ ਤਾਂ ਆਉਣਾ ਹੀ ਪੈਣਾ। ਵੀ ਜੇ ਆਪਾਂ ਹੁਣ ਜੇ ਪ- ਪੈਸੇ ਨਹੀਂ ਜਾਂ ਗੁੰਜਾਇਸ਼ ਹੁੰਦੀ ਜਾਂ ਸਰਦਾ ਹੁੰਦਾ, ਫਿਰ ਆਪਾਂ ਲੇਬਰ ਕਰਕੇ ਲਾਇਸੈਂਸ ਕਾਹਤੋਂ ਬਣਾਉਂਦੇ?
ਨਹੀਂ, ਗੋਲਡ ਵਾਲੀ
ਫਿਰ ਤਾਂ ਪੰਜ ਛੇ ਲੱਖ ਰੁਪਏ ਜੇ ਪੰਜ ਸਾਲ ਪੰਜ ਛੇ ਲੱਖ ਰੁਪਏ ਦੇ ਕੇ ਕਿਤੇ ਵੀ ਟਰਾਂਸਪੋਰਟ ਆ ਜਾਂਦੇ।
ਹੂੰ ਹੂੰ ਹੂੰ। ਚਲੋ ਏਦਾਂ ਕਰ ਫਿਰ, ਠੀਕ ਹੈ, ਦਸ ਮੈਂ ਦਵਾਉਣਾ ਇਹਨਾਂ ਕੋਲੋਂ, ਤਿੰਨ ਮੈਂ ਦਊਂਗਾ ਵੱਖਰਾ ਹੈ, ਤੇਰਾਂ ਹੋ ਗਿਆ।
ਗੁੰਜਾਇਸ਼। ਹੂੰ।
ਜਿਹੜਾ ਬਾਕੀ ਪੈਸੇ ਆ ਮੈਂ ਕੋਸ਼ਿਸ਼ ਕਰੂੰਗਾ ਤੈਨੂੰ ਦੇਣ ਦੀ। ਉਹ ਜਿਹੜਾ ਤੈਨੂੰ ਦੱਸਿਆ ਨਾ ਪਿੰਡ ਪਿਆ ਸੌਦਾ ਪਤਾ, ਜੇ ਤੇ ਉਹਦਾ ਡੀਲ ਹੋ ਹੋ ਜਾਣੀ ਆ, ਉਹ ਅੱਜ ਹੋਵੇ ਜਾਂ ਛੇ ਮਹੀਨੇ ਨੂੰ ਹੋਵੇ ਜਾਂ ਸਾਲ ਨੂੰ ਹੋਵੇ, ਕੋਈ ਵਾਧੂ ਤੇ ਟਾਈਮ ਨਹੀਂ ਲੱਗੂਗਾ ਇੱਥੋਂ, ਪਰ ਮਿਲ ਜਾਣਗੇ ਪੈਸੇ।
ਹੂੰ। ਹੂੰ। ਹੂੰ।
ਪੈਸੇ ਨਹੀਂ ਮਰਦੇ ਹਨਾ, ਜਿੰਨੇ ਵੀ ਤੇਰੇ ਬਣਦੇ ਆ ਪੈਸੇ, ਪੈਸੇ ਮਿਲ ਜਾਣਗੇ।
ਹੂੰ।
ਮਤਲਬ ਦੋ ਹਜ਼ਾਰ ਤੋਂ ਹੋਰ ਲਾ ਲਾ, ਪੰਦਰਾਂ।
ਇਹ ਸੌਦਾ ਪੱਤਾ ਪਿੰਡ ਕੀ ਪਿਆ ਗਲੋਕ ਗੋਲਡ, ਮਤਲਬ ਗੋਲਡ ਵੀ ਲੁਕੋਇਆ। ਗੋਲਡ ਦੇ ਬਾਰੇ ਬੜੇ ਵਿਸਤਾਰ ਨਾਲ ਗੱਲ ਕਹਿੰਦਾ, ਕਹਿੰਦਾ ਗੋਲਡ ਜੇ ਊਂ ਜਾਈਏ ਨਾ ਕਿਸੇ ਕੋਲ ਤੇ ਉਦੋਂ ਹੀ ਉਹਨਾਂ ਦੇ ਕੰਨ ਖੜੇ ਹੋ ਜਾਂਦੇ ਕਿ ਇੰਨਾ ਸੋਨਾ ਆਇਆ ਕਿੱਥੋਂ। ਇਸ ਲਈ ਹੁਣ ਗੋਲਡ ਕਹਿੰਦਾ ਮੰਗਾਉਣਾ ਪੈਣਾ ਦੁਬਈ, ਤੇ ਦੁਬਈ 'ਚ ਜਾ ਕੇ ਬਦਲ ਸਕਦੇ ਆ, ਉੱਥੇ ਤਾਂ ਰੌਲਾ ਪੈ ਜਾਣਾ ਇੰਨਾ ਗੋਲਡ ਆਇਆ ਕਿੱਥੋਂ ਆ। ਧਿਆਨ ਨਾਲ ਅਗਲੀ ਗੋਲਡ ਵਾਲੀ ਸੁਣਾ।
ਹਾਂ, ਆ ਵੀ
ਸਮਝਿਆ ਨਹੀਂ ਮੈਂ, ਜੇ ਆਪਾਂ ਨੂੰ ਪਤਾ ਹੀ ਨਹੀਂਗਾ ਵੀ ਇਹਨਾਂ ਵਰਤੇ ਹੁਣ ਜਿਹੜੇ ਸਿਚੁਏਸ਼ਨ 'ਚ ਇਹ ਭੁੰਬਲੀ, ਚਲੋ ਹੁਣ ਠੀਕ ਹੈ ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੁਝ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਹੂੰ
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ ਪੰਜਾਹ ਹੀ ਪੈਸੇ ਦਿੱਤੇ ਲੋਕਾਂ ਨੂੰ,
ਹੂੰ
ਇੱਕ ਹੈਪੀ ਪਤਾ ਕੌਣ ਆ?
ਮੈਂ ਮੁੱਕਰ ਵੀ ਜਾਵਾਂ
ਕੌਣ? ਉਹ ਨਹੀਂ ਜੀ ਨਹੀਂ, ਹੁਣ ਇੱਕ ਤੁਹਾਨੂੰ ਤਾਂ ਅੱਜ ਕੱਲ੍ਹ ਹੈਪੀ ਪਸ਼ੀਏ ਦੀ ਚੇਤੇ ਹੋ। ਇਹ ਹਰਪ੍ਰੀਤ, ਇਹ ਹੈਪੀ ਪਸ਼ੀਏ ਦਾ ਵੀ ਪਿਓ ਆ ਜਿਹਦੀ ਇਹ ਗੱਲ ਕਰਨ ਡਿਆ। ਹਰਪ੍ਰੀਤ ਸੋਂ ਜਿਹੜਾ ਇਹਦਾ ਭਰਾ, ਜਿਹੜਾ ਉਹ ਫੜਿਆ ਸੀ ਨਾ ਪੁਲਿਸ ਨੇ ਡਰੱਗ ਨਾਲ ਗੁਪਤਾ ਜੀ ਨੇ। ਹਲੇ ਗੁਪਤਾ ਜੀ ਨੇ ਗਮ ਸਾਰੀ ਗੱਲ ਤਾਂ ਦੱਸੀ ਨਹੀਂ, ਉਹ ਵੀ ਕਿਸੇ ਸਮੇਂ ਮੈਂ ਹੀ ਦੱਸੂਗਾ ਅਗਲੀ ਗੱਲ।
ਪੈਂਦਾ, ਮੈਂ ਤੇ ਉਹਨਾਂ ਲੋਕਾਂ ਨੂੰ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ।
ਆਪ ਕਹਿ ਰਿਹਾ, ਇੱਕ
ਸਹੀ
ਉਹੀ ਤਾਂ ਮੈਂ ਕਹਿਣ ਡਿਆ ਨਾ ਵੀ ਤੁਸੀਂ
ਮਿੰਟ ਇੱਕ ਮਿੰਟ ਰੁਕ। ਜਿਹੜਾ ਬੰਦਾ ਕਹਿੰਦਾ ਸੀ ਕਿ ਮੈਂ ਨਸ਼ੇ ਛਡਾਉਣਾ, ਤੇਰੇ ਭਰਾ ਦੇ ਤਾਂ ਛਡਾਏ ਨਹੀਂ ਗਏ, ਆਪ ਕਹਿੰਦਾ ਤੈਨੂੰ ਪਤਾ ਕਿੰਨੇ ਉਹ ਕਿਹੇ ਜਿਹੇ ਕੰਮ ਕਰ ਦਿੰਦਾ। ਧਿਆਨ ਨਾਲ ਫੇਰ ਤੋਂ ਸੁਣਿਓ, ਹੈਪੀ ਦੀ ਗੱਲ ਸੁਣਾਉਂਦਾ, ਨਸ਼ੇ ਪੱਤੇ ਵਾਲਾ।
ਮਾੜਾ ਮੋਟਾ ਹਨਾ, ਉਦੋਂ ਤੇ ਨਸ਼ੇ ਪੱਤੇ ਕਰਦੇ ਸੀ, ਇਹਨਾਂ ਨੂੰ ਕੋਈ ਨਫੇ ਘਾਟੇ ਨਫੇ ਦਾ ਥੋੜੀ ਪਤਾ ਹੈ।
ਆ ਸੁਣ ਲਓ,
ਹੁਣ ਹੈਪੀ ਦੇ ਥਾਂ ਤੇ ਉੱਤੇ ਮੈਂ ਪੰਜਾਹ ਹੀ ਪੈਸੇ ਦਿੱਤੇ ਲੋਕਾਂ ਨੂੰ, ਮੈਂ ਮੁੱਕਰ ਵੀ ਜਾਵਾਂ ਕੀ ਕੀ ਫਰਕ ਪੈਂਦਾ।
ਹੂੰ
ਮੈਂ ਤੇ ਉਹਨਾਂ ਲੋਕਾਂ ਨੂੰ ਪੈਸੇ ਦਿੱਤੇ ਜਿਨ੍ਹਾਂ ਨੂੰ ਮੈਂ ਕਿਹਾ ਵੀ ਭਈ ਇਹਨੂੰ ਪੈਸੇ ਨਾ ਦਿਓ ਕੋਈ।
ਆਪਦੇ ਭਰਾ ਦੀ ਗੱਲ ਕਰ।
ਸਹੀ ਆ ਯਾਰ ਦੋਸਤ ਵੀ।
ਉਹੀ ਤਾਂ ਮੈਂ ਕਹਿਣ ਡਿਆ ਨਾ ਵੀ ਤੁਸੀਂ ਚਲੋ
ਹੁਣ ਮੈਂ ਇਹ ਗੱਲ ਕਹਿੰਦਾ ਵੀ ਯਾਰੀ ਦੋਸਤੀ ਆ,
ਹੂੰ
ਹਾਂ, ਹੁਣ ਕਿਹੜੀ? ਇਹ ਇਹ ਬੜੇ ਧਿਆਨ ਨਾਲ ਸੁਣਿਓ। ਹਾਲੇ ਮੈਂ ਤੁਹਾਨੂੰ ਮਾੜਾ ਮਾੜਾ ਜਿਹਾ ਟ੍ਰੇਲਰ ਦੇ ਰਿਹਾ, ਕਿਉਂਕਿ ਤੁਹਾਨੂੰ ਸਮਝਦਿਆਂ ਨੂੰ ਵੀ ਦੋ ਤਿੰਨ ਦਿਨ ਲੱਗਣੇ ਆ।
ਇਹ ਆ ਵੀ ਜਿਹੜਾ ਜਿਹੜੇ ਪੈਸੇ ਤੁਹਾਨੂੰ ਮੈਂ ਕਹਿ ਤਾ ਨਾ, ਉਹ ਦਿਨ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲੋਂ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਭੈਣ ਚੋਦ ਮੈਂ ਡਾਕਾ ਮਾਰਿਆ, ਉਹ ਮੇਰਾ ਪਰਸਨਲੀ ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ।
ਹੂੰ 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 ਹੂੰ
ਹੁਣ ਪੁਲਿਸ ਵਾਲਿਆਂ ਨੂੰ ਤਾਂ ਮਤਲਬ ਨਹੀਂ ਹੋਣਾ ਚਾਹੀਦਾ ਕੀ ਆਇਆ ਕੀ ਨਹੀਂ, ਪਰ ਪੁਲਿਸ ਵਾਲੇ ਹਰਾਮੀ ਹੁੰਦੇ ਆ, ਉਹਨਾਂ ਨੂੰ ਪਤਾ ਵੀ ਵੱਡੀ ਕੋਈ ਪਲੈਨਿੰਗ ਕਰਨ ਡਿਆ, ਪੈਸਾ ਵੱਧ ਲੈ ਲਈ ਇਹਨਾਂ ਕੋਲ।
ਹੂੰ ਹੂੰ
ਜੈਪਾਲ ਨਹੀਂ ਮਾਰਦਾ ਮੂਰਦਾ ਬੰਦੇ, ਨਾ ਇਹਨੇ ਕਦੀ ਬੰਦੇ ਮਾਰੇ ਆ ਜੈਪਾਲ ਨੇ।
ਹੂੰ
ਮਤਲਬ ਇੱਕ ਬੰਦਾ ਮਾਰਿਆ ਰੌਕੀ ਇਹਨੇ, ਉਹੀ ਕਤਲ ਇਹਨੇ ਕੀਤਾ ਸੀ, ਤੇ ਉਹ ਵੀ ਕਤਲ ਜਿਹੜਾ ਸੀ ਨਾਲ ਇਹਦੇ ਗਿਆ ਦੂਜਾ ਮੁੰਡਾ ਉਹਨੇ ਕੀਤਾ।
ਹੂੰ
ਇਹ ਵੀ ਲੱਗ ਇਹ ਬੰਦੇ ਮਾਰਨ ਵਾਲਾ ਹੈ ਨਹੀਂ ਡਿਪਾਰਟਮੈਂਟ ਹੈ।
ਹੂੰ ਹੂੰ
ਚੋਰੀ ਦੇ ਕੰਮ 'ਚ ਉਹਦੇ ਤੋਂ ਵੱਡਾ ਮਾਹਰ ਕੋਈ ਨਹੀਂ ਹੈਗਾ ਪੂਰੇ ਪੰਜਾਬ 'ਚ।
ਹੂੰ
ਉਹ ਕੰਮ ਇਹਨੇ ਕੀਤਾ, ਜੈਪਾਲ ਨੇ ਇਹਨੂੰ ਕਿਹਾ ਵੀ ਕੋਈ ਨਹੀਂ ਐਡਜਸਟਮੈਂਟ ਕਰੋ, ਏਦਾਂ ਡੀਲ ਕਰਨ ਵਾਲਾ ਬੰਦਾ ਸੀ। ਉਹਨੇ ਕਿਹਾ ਕੋਈ ਦੂਜੇ ਮੁੰਡੇ ਜਿਹੜੇ ਨਾਲ ਸੀ ਨਾ, ਜਿਹੜੇ ਫੜੇ ਗਏ ਪਹਿਲਾਂ, ਉਹਨੇ ਚਲਾਤੀ ਗੋਲੀ, ਪੁਲਿਸ ਵਾਲਾ ਕਿ ਤਾਂ ਠਾਂ ਆਇਆ, ਉਹਨੇ ਹੀ ਗੋਲੀ ਚਲਾ ਕੇ ਤੇ ਪੁਲਿਸ ਵਾਲੇ ਮਾਰ ਦਿੱਤੇ ਦੋਵੇਂ।
ਹੂੰ ਹੂੰ ਅੱਛਾ। ਹੂੰ
ਹੁਣ ਮੇਰਾ ਇਹ ਜੈਪਾਲ ਦੀ ਇੱਕ ਪ੍ਰੋਬਲਮ ਸੀ ਵੀ ਇਹਨੂੰ ਫੋਨ ਨਹੀਂ ਕਰ ਸਕਦਾ ਕੋਈ ਬੰਦਾ, ਜਾਂ ਆਪ ਕਿਸੇ ਨੂੰ ਕਰਦੇ ਤੇ ਕਰਦੇ ਵੱਖਰੀ ਗੱਲ ਹੈ, ਕੋਈ ਨੰਬਰ ਹੀ ਨਹੀਂ, ਕੋਈ ਪਤਾ ਨਹੀਂ ਕਿਸੇ ਨੂੰ, ਬੱਚਾ ਵੀ ਤਾਂ ਰਿਹਾ ਸੱਤ ਅੱਠ ਸਾਲ।
ਹੂੰ ਹੂੰ ਅੱਛਾ।
ਮੈਂ ਇਹਨੂੰ ਡੇਢ ਮਹੀਨੇ, ਮਤਲਬ ਜਦੋਂ ਦਾ ਉਹ ਘਟਨਾ ਵਾਪਰ ਗਈ ਨਾ, ਮਈ ਦੀ ਚੌਦਾਂ ਪੰਦਰਾਂ ਤਰੀਕ ਦੀ ਮੇਰੇ ਖਿਆਲ ਨਾਲ ਗੱਲ ਆ ਉਹ, ਪੰਦਰਾਂ ਤਰੀਕ ਦੀ ਹਨਾ, ਉਤੋਂ ਮੈਨੂੰ ਹਫ਼ਤੇ ਬਾਅਦ ਪਤਾ ਲੱਗਾ ਸੀ ਵੀ ਇਹ ਕਲਕੱਤੇ ਨੂੰ ਨਿਕਲ ਗਿਆ ਤੇ ਕਲਕੱਤੇ ਦਾ ਅੱਡਾ ਜਿਹੜਾ ਵਾ ਉੱਥੇ ਜਮਾਂ ਬੰਦੇ ਨੂੰ ਪਤਾ ਹੈ, ਤੇ ਇੱਕ ਬੰਦਾ ਪੁਲਿਸ ਨੇ ਅਰੈਸਟ ਕਰ ਲਿਆ।
ਹੂੰ ਹੂੰ
ਹੂੰ।
ਮੈਂ ਇਹਨਾਂ ਨੂੰ ਬਥੇਰੀ ਕੋਸ਼ਿਸ਼ ਕੀਤੀ ਤੇ ਮੈਨੂੰ ਅੱਡੇ ਦਾ ਨਹੀਂ ਪਤਾ, ਨਾ ਮੈਂ ਬੰਦਾ ਘਲਾ ਸਕਿਆ ਨਾ ਕੁਛ ਹੋ ਸਕਿਆ, ਤੇ ਮੈਨੂੰ ਉਦੋਂ ਨਹੀਂ ਪਤਾ ਲੱਗਾ ਜਦੋਂ ਇੱਕ ਵਾਰ ਗਿਆ ਤੇ ਇਹਨੂੰ ਦੁੱਧ 'ਚ ਪਾ ਕੇ ਉਹਨਾਂ ਨੇ ਕੁਛ ਦੇ ਦਿੱਤਾ।
ਹੂੰ।
ਇੱਕ ਦੁੱਧ ਲਵਾਇਆ ਸੀ ਨਾ ਇਹਨਾਂ ਨੇ, ਜੈਪਾਲ ਉਹਨਾਂ ਨੇ ਬੱਸ 'ਚ ਦੁੱਧ ਲਵਾਇਆ ਸੀ, ਉਹ ਦੁੱਧ 'ਚ ਪਾ ਕੇ ਇਹਨਾਂ ਨੂੰ ਨਸ਼ੇ ਦੀ ਦਵਾਈ ਦੇ ਦਿੱਤੀ।
ਹੂੰ। ਅੱਛਾ।
ਇਹਨਾਂ ਨੂੰ ਫਿਰ ਉਹਨਾਂ ਨੇ ਸੁੱਤਿਆਂ ਨੂੰ ਚੁੱਕ ਲਿਆ।
ਹੂੰ। ਅੱਛਾ।
ਫਿਰ ਉੱਥੇ ਅੰਦਰ ਹੀ ਰੂਮ 'ਚ ਹੀ ਇਹਨਾਂ ਨੂੰ ਇੰਟਰੋਗੇਟ ਕੀਤਾ ਉਹਨੇ ਠਾ ਕੇ।
ਹੂੰ।
ਇੱਕ ਦਿਨ ਪਹਿਲਾਂ ਚਲ ਗਏ ਉੱਥੇ ਗ੍ਰਿਫਤਾਰੀ ਜਿਹੜੀ ਕਰਨ ਆਏ, ਉਹ ਉਹ ਇੰਟਰੋਗੇਸ਼ਨ ਇਹਨਾਂ ਦੀ ਹੋਈ ਆ ਤੇ ਉਹਦੇ 'ਚ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਇਹਨੇ ਨਾਂ ਨਹੀਂ ਲੈਣਾ ਕਿਸੇ ਦਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਨਾਂ ਲੈ ਲੈ ਕਿਸੇ ਦਾ।
ਹਾਂ। ਹੂੰ। ਹੂੰ।
ਤੇ ਪਰ ਮੈਨੂੰ ਇਹ ਡਰ ਸੀ ਵੀ ਨਸ਼ੇ ਪੱਤੇ ਦੇ ਮਾਮਲੇ 'ਚ ਕੋਈ ਪਤਾ ਨਹੀਂ ਨਸ਼ੇ ਪੱਤੇ ਕਰਾ ਕੇ ਕਿਸੇ ਨੂੰ ਕੋਈ ਟੀਕਾ ਟੂਕਾ ਲਾ ਕੇ ਕੋਈ ਬਗਾ ਲੈਣਾ ਕੋਈ ਚੀਜ਼, ਨਾਰਕੋ ਜਿਹੜੇ ਟੈਸਟ ਹੁੰਦੇ ਉਹ ਕਰ ਲੈਂਦੇ ਅਗਲੇ ਨਾਰਕੋ ਰਿਪੋਰਟ।
ਹੂੰ। ਹੂੰ।
ਉਹ ਇਹਨੇ ਨਾਂ ਨੂੰ ਤੇ ਲਿਆ ਨਹੀਂ ਕਿਸੇ ਦਾ, ਪਰ ਉਹਨਾਂ ਨੂੰ ਕੁਛ ਪਤਾ ਲੱਗ ਗਿਆ ਜਿੱਦਾਂ ਵੀ ਜਿਹੜੀ ਇਹ ਕੀ ਨਾਂ ਲੱਗਦਾ ਜਿਹੜੇ ਅੱਡਿਆਂ ਤੇ ਪਏ ਆ ਨਾ ਮਾਲ ਪੈਸਾ ਪਿਆ ਵਾ ਜੇ।
ਅੱਛਾ। ਹੂੰ।
ਇੱਕ ਤੇ ਇਹਨਾਂ ਦਾ ਕੰਮ ਸੀ ਪੋਸਤ ਦਾ,
ਆ ਸੁਣਿਓ
ਅੱਛਾ।
ਜਿਹੜਾ ਪੋਸਤ ਕਰਦੇ ਨੇ ਇੱਧਰ ਉੱਧਰ
ਹੂੰ।
ਚਿੱਟੇ ਦਾ ਹੀ ਕੰਮ ਕਰਦੇ ਰਹੇ, ਉਹ ਐਵੇਂ ਭੈਣ ਚ ਝੂਠ ਬੋਲਦੇ ਆ।
ਹੂੰ।
ਪੋਸਤ ਦਾ ਕੰਮ ਕੀਤਾ, ਫੀਮ ਦਾ ਕੰਮ ਕੀਤਾ, ਨਸ਼ੇ ਹਥਿਆਰਾਂ ਦਾ ਕੰਮ ਕੀਤਾ ਤੇ ਸੋਨੇ ਦਾ, ਇਹ ਸਾਰੇ ਕੰਮ ਕੀਤੇ ਉਹਨਾਂ ਨੇ।
ਹੂੰ।
ਹੁਣ ਉਹ ਪੈਸਾ ਤੇ ਉਸ ਜੈਪਾਲ ਦਾ ਮੇਰੇ ਖਿਆਲ ਨਾਲ ਘੱਟੋ ਘੱਟ ਵੀਹ ਬਾਈ ਕਰੋੜ ਰੁਪਈਆ ਵਾ ਪੂਰਾ।
ਹੂੰ। ਅੱਛਾ।
ਹੁਣ ਉਹ ਨਾ ਮੈਨੂੰ ਪਤਾ ਨਾ ਉਹਨੂੰ ਕਿਸੇ ਨੂੰ ਪਤਾ, ਕਿਸੇ ਬੰਦੇ ਨੂੰ
ਹੂੰ।
ਉਹ ਪਤਾ ਕੀਤਾ ਵੀ ਨਹੀਂ ਜਾ ਸਕਦਾ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ। ਜਿਹੜੇ ਦੋ ਟਿਕਾਣਿਆਂ ਦਾ ਸਾਨੂੰ ਪਤਾ, ਅਸੀਂ ਉਹਨੂੰ ਟੱਚ ਹੀ ਨਹੀਂ ਕਰਨ ਦੇ, ਕਿਉਂਕਿ ਹੁਣ ਪੁਲਿਸ ਪਤਾ ਕੀ ਕਰਦੀ ਆ, ਇਹ ਇਹਨਾਂ ਦਾ ਤਰੀਕਾ ਕਰਕੇ ਹੁੰਦਾ ਵੀ ਇਹ ਜਦੋਂ ਪਤਾ ਲੱਗ ਜਾਏ ਨਾ ਵੀ ਇੱਥੇ ਤੇ ਪੈਸਾ ਵਾ, ਹੂੰ ਇਹ ਚੱਕਦੇ ਨਹੀਂ ਗੇ ਪੈਸਾ, ਰਿਕਵਰ ਨਹੀਂ ਕਰਦੇ।
ਹੂੰ। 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 ਹੂੰ।
ਇਹ ਉੱਥੇ ਰੇਕੀ ਕਰਦੇ ਆ ਤੇ ਕੋਈ ਦੂਜਾ ਬੰਦਾ ਆਉਂਦਾ ਕਿ ਨਹੀਂ ਆਉਂਦਾ ਉਸ ਘਰ ਦੇ ਵਿੱਚ ਜਾਂ ਜਿੱਥੇ ਰੱਖੇ ਆ ਹਨਾ।
ਹੂੰ।
ਹੁਣ ਅਪਾਰਟਮੈਂਟ ਤੇ ਆਪਣੇ ਕੋਲ ਦਿੱਲੀ ਵੀ ਹੈਗੇ ਆ ਦੋ, ਬੰਦ ਪਏ ਆ, ਆਪਣੇ ਖਰੀਦੇ ਆ।
ਹੂੰ। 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 ਅੱਛਾ।
ਹੁਣ ਜਦੋਂ ਉਹ ਮਰ ਗਿਆ ਜੈਪਾਲ, ਤੇ ਜਿਨ੍ਹਾਂ ਦੇ ਨਾਂ ਤੇ ਲਏ ਆ ਤੇ ਉਹਨਾਂ ਦੇ ਦੇਣਾ ਨਹੀਂ ਵਾਪਸ, ਪੰਜ ਕਰੋੜਾਂ ਰੁਪਏ ਦੀ ਖੇਡ ਆ, ਨਾ ਆਪਾਂ ਕਹਿ ਸਕਦੇ ਤੁਸੀਂ ਦਓ।
ਹੂੰ। ਆਹੋ।
ਇੱਕ ਮਿੰਟ ਰੁਕ। ਤੁਸੀਂ ਸੁਣੀ ਜੀ ਗੱਲ? ਦੋ ਅਪਾਰਟਮੈਂਟ ਅਸੀਂ ਖਰੀਦੇ, ਦਿੱਲੀ ਪਏ ਆ, ਲੋਕ ਪਏ ਆ, ਬਾਈ ਕਰੋੜ ਜੈਪਾਲ ਦਾ ਪਿਆ। ਤੁਹਾਨੂੰ ਪਤਾ ਸੀ ਜੀ ਕਿਸੇ ਨੂੰ? ਇਹਨੂੰ ਪਤਾ। ਹੁਣ ਦੱਸੋ ਇਹ ਕਿੱਥੋਂ ਦਾ ਗੁਰੂ ਦਾ ਸਿੱਖ ਹੈ ਜੀ? ਫਿਰ ਇਹ ਦੱਸੋ ਮੈਨੂੰ, ਤੁਹਾਨੂੰ ਇਹ ਪਤਾ ਸੀਗਾ ਜਿਹੜਾ ਕਲਕੱਤੇ ਐਨਕਾਊਂਟਰ ਹੋਇਆ ਸੀ ਜੈਪਾਲ ਦਾ? ਤੁਸੀਂ ਤਾਂ ਇਹੀ ਸਮਝਦੇ ਹੋ ਐਨਕਾਊਂਟਰ ਹੋਇਆ। ਇਹ ਕਹਿੰਦਾ ਜੀ ਇੱਕ ਦਿਨ ਪਹਿਲਾਂ ਉਹਨਾਂ ਨੂੰ ਉਹਨਾਂ ਦੇ ਦੁੱਧ 'ਚ ਪਿਲਾਉਣਾ ਸ਼ੁਰੂ ਕਰਤਾ ਸੀ, ਡਰੱਗ ਕਰਨਾ ਸ਼ੁਰੂ ਕਰਤਾ ਸੀ। ਇਹ ਤੁਹਾਨੂੰ ਕਿਸੇ ਨੂੰ ਪਤਾ? ਦੱਸੋ ਭਾਈ। ਨਹੀਂ ਪਤਾ, ਮੈਨੂੰ ਤਾਂ ਨਹੀਂ ਪਤਾ, ਆਪ ਦੱਸ ਰਿਹਾ। ਫਿਰ ਕਹਿੰਦਾ ਦੋ ਅਪਾਰਟਮੈਂਟ ਨੇ ਉੱਥੇ ਪਏ ਆ, ਬਾਕੀ ਸਮਾਨ ਦਾ ਵੀ ਪਤਾ ਕਿੱਥੇ ਆ, ਮਗਰ ਕਹਿੰਦਾ ਹਲੇ ਟੱਚ ਨਹੀਂ ਕਰ ਸਕਦੇ। ਹਾਂਜੀ, ਦੋ ਟਿਕਾਣਿਆਂ ਦਾ। ਤੁਸੀਂ ਇਹ ਦੱਸ ਦਿਓ, ਜਿਹੜਾ ਬੰਦਾ ਇਸ ਕਿਸਮ ਦਾ ਸ਼ਾਤਰ ਹੋਵੇ, ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਮਫਾਦ ਵਾਸਤੇ ਵਰਤ ਸਕਦਾ ਹੋਵੇ, ਜਿਹਨੇ ਗੁਰੂ ਦੇ ਸਿੱਖ ਗੁਰਪ੍ਰੀਤ ਸਿੰਘ ਹਰੀਨੌ ਜਿਹੜਾ ਇਹਦਾ ਸਾਥੀ ਸੀ ਉਹਦਾ ਕਤਲ ਕਰਤਾ ਸਿਰਫ ਇਸ ਲਈ ਕਿਉਂਕਿ ਇਹਦੀ ਸੱਚਾਈ ਸਾਹਮਣੇ ਲਿਆਉਣ ਲੱਗ ਪਿਆ ਸੀ। ਇਹ ਇਹਦਾ ਅੱਜ ਆ ਦਲਜੀਤ ਕਲਸੀ ਤਾਂ ਇਹਦੇ ਨਾਲ ਰਿਹਾ, ਉਹ ਆ ਕੇ ਜੋ ਬੋਲ ਰਿਹਾ, ਅਸੀਂ ਤਾਂ ਨਹੀਂ ਬੋਲ ਰਹੇ ਭਾਈ। ਪ੍ਰਧਾਨ ਮੰਤਰੀ ਬਾਜੀ ਕੇ ਉਹ ਸੀ ਜਿਹੜਾ ਇਸ ਤਰ੍ਹਾਂ ਪਟਾਂ ਨੂੰ ਹੱਥ ਮਾਰਦਾ ਸੀਗਾ, ਬਿੱਟੂ ਬਿੱਟੂ, ਉਹ ਸੁਣਾ ਦੇ, ਉਹ ਵੀ ਭੁੱਲ ਗਏ ਹੋਣੇ। ਖੇਤਰਾਂ 'ਚ ਆ ਗਈ, ਖੇਤਰਾਂ 'ਚ, ਤੇ ਉਹ ਆ ਕੇ ਦੱਸਣ ਡਿਆ ਕਿ ਇਹ ਤਾਂ ਟ੍ਰੈਮਾਡੋਲ ਤੇ ਆ। ਇਹਦੀ ਅਸਲੀ ਚਿਹਰਾ ਆ ਹੁਣ ਸੁਣ ਲਿਓ।
ਤੇ ਬਹੁਤਿਆਂ ਦਾ ਤਾਂ ਸਾਨੂੰ ਪਤਾ ਵੀ ਨਹੀਂਗਾ, ਐਵੇਂ ਤੈਨੂੰ ਝੂਠ ਬੋਲੀ ਵੀ ਸਾਨੂੰ ਪਤਾ ਸਾਰੀ ਗੱਲ ਦਾ, ਕਿਉਂਕਿ ਇਹਨਾਂ ਮੇਰਾ ਸੰਪਰਕ ਹੀ ਤਾਂ ਤਿੰਨ ਸਾਲ ਪਹਿਲਾਂ ਹੋਇਆ, ਜ਼ਿਆਦਾ ਲੰਮੇ ਤੋਂ ਨਹੀਂ ਮੈਨੂੰ ਪਤਾ ਵੀ ਇਹਦੇ ਪਹਿਲੇ ਕੀ ਰੌਲੇ ਕੀ ਨਹੀਂ ਹੈਗੇ।
ਹੂੰ। ਅੱਛਾ। ਹੂੰ।
ਤੇ ਸੰਪਰਕ ਵੀ ਮੇਰਾ ਇਹਨਾਂ ਨੇ ਕਰਾਇਆ ਸੀ, ਜਿਹੜੇ ਆਪਣੇ ਬੱਗੇ ਹੋਣੀ, ਸ਼ੇਰੇ ਹੋਣੀ, ਬੱਗੇ ਹੋਣੀ ਅੰਦਰ ਜਿਹੜੇ ਮੁੰਡੇ ਆ, ਇਹਨੇ ਕਰਾਇਆ।
ਹੂੰ। ਹੂੰ ਹੂੰ। ਅੱਛਾ।